ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਸਾਰੇ ਠੀਕ ਠਾਕ ਹੋ? ਆਪਾਂ ਵੀ ਠੀਕ ਠਾਕ ਹਾਂ ਜੀ, ਵਧੀਆ। ਤੇ ਅੱਜ ਦੀ ਆਪਾਂ ਨਵੀਂ ਵੀਡੀਓ ਦੀ ਕਰਨ ਲੱਗੇ ਹਾਂ ਸ਼ੁਰੂਆਤ ਤੇ ਟਾਈਮ ਹੋ ਗਿਆ ਜੀ 5:30। ਤੇ ਚਲੋ ਮੈਂ ਕਿਹਾ ਵੀਡੀਓ ਦੀ ਆਪਾਂ ਸ਼ੁਰੂਆਤ ਕਰਦੇ ਹਾਂ ਹਨਾ। ਤੇ ਬਲੌਗ ਦਾ ਆਪਾਂ ਹਨਾ ਡੇਲੀ ਅਪਲੋਡ ਕਰਿਆ ਹੀ ਕਰਾਂਗੇ ਆਪਾਂ। ਤੇ ਇੱਧਰ ਜੀ ਆਪਣੀ ਲੇਟੀ ਰਿੱਝ ਰਹੀ ਹੈ ਤੇ ਅਮਨ ਨੇ ਲੇਟੀ ਤਾਂ ਰੱਖੀ ਹੈ ਤੇ ਨੀਰਾ ਚਾਰਾ ਪਾਤਾ ਪਸ਼ੂਆਂ ਨੂੰ ਹਨਾ। ਤੇ ਸਾਡੇ ਰਹਿ ਗਏ ਕੱਪੜੇ ਤਹਿ ਲਾਉਣ ਵਾਲੇ, ਮੈਂ ਲਾਉਣੀ ਹੈ। ਇੱਕ ਵਾਰ ਮੈਂ ਸਬਜ਼ੀ ਬਣਾ ਰਹੀ ਹਾਂ ਤੇ ਅਮਨ ਭਾਂਡੇ ਮਾਂਜੀ ਜਾਂਦੀ ਰੋਟੀ ਵਾਲੇ। ਤੇ ਬਾਕੀ ਜੀ ਬਹੁਤ ਬਹੁਤ ਧੰਨਵਾਦ ਹਨਾ, ਸਾਰੇ ਭੈਣ ਭਰਾ ਬਹੁਤ ਸੋਹਣੇ ਕਮੈਂਟ ਕਰਦੇ ਹੋ ਤੁਸੀਂ। ਤੇ ਬਾਕੀ ਜੀ ਸਮਝੋ ਹਨਾ ਮੈਨੂੰ ਵੀ, ਤੇ ਸਮਝਣਾ ਪਊਗਾ ਤੁਹਾਨੂੰ ਹਨਾ। ਤੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਮੈਨੂੰ ਸਭ ਫਿਕਰ ਹੈ, ਮੈਂ ਸਭ ਜਾਣਦੀ ਹਾਂ। ਸਾਰੀਆਂ ਭੈਣਾਂ ਨੂੰ ਮੈਂ ਇਹੀ ਦੱਸਣਾ ਵੀ ਮੈਨੂੰ ਬਹੁਤ ਜ਼ਿਆਦਾ ਫਿਕਰ ਹੈ, ਇੱਕ ਇੱਕ ਚੀਜ਼ ਦਾ ਫਿਕਰ ਹੈਗਾ ਗਾ ਮੈਨੂੰ। ਤੇ ਕੋਈ ਟੈਨਸ਼ਨ ਨਾ ਲਓ ਹਨਾ। ਤੇ ਆਪਾਂ ਬਲੌਗ ਦੇ ਵਿੱਚ ਸਾਰੀ ਚੀਜ਼ ਕਲੀਅਰ ਨਹੀਂ ਕਰ ਸਕਦੇ। ਬਾਕੀ ਜਿਹੜੀਆਂ ਭੈਣਾਂ ਨਾਲ ਮੇਰੀ ਫੋਨ ਤੇ ਗੱਲ ਹੋਈ, ਉਹਨਾਂ ਨੂੰ ਮੈਂ ਸਾਰੀ ਗੱਲ ਕਲੀਅਰ ਕੀਤੀ ਹੈ ਹਨਾ, ਉਹ ਭੈਣਾਂ ਮੈਨੂੰ ਸਮਝਦੀਆਂ ਨੇ। ਬਾਕੀ ਆਪਾਂ ਹਨਾ ਬਲੌਗ 'ਚ ਚਲੋ ਆਪਾਂ ਫੈਮਿਲੀ ਬਲੌਗ ਹੀ ਅੱਜ ਤੋਂ ਵਧੀਆ ਬਣਾਇਆ ਕਰਾਂਗੇ ਤੇ ਕੰਮਕਾਰ ਹੀ ਤੁਹਾਡੇ ਨਾਲ ਸ਼ੇਅਰ ਕਰਿਆ ਕਰਾਂਗੇ ਹਨਾ। ਬਾਕੀ ਜੀ ਲਖਵੀਰ ਨੂੰ ਫੋਨ ਲਾਇਆ ਨਾ ਕਰੋ ਹਨਾ ਤੁਸੀਂ, ਤੇ ਬਾਕੀ ਕੁਝ ਵੀ ਮੇਰੇ ਬਾਰੇ ਨਾ ਪੁੱਛਿਆ ਕਰੋ ਹਨਾ। ਤੇ ਚਲੋ ਉਹਦੀ ਆਪਦੀ ਵੀ ਜ਼ਿੰਦਗੀ ਹੈ ਹਨਾ। ਤੇ ਚਲੋ ਮੇਰੀ ਜ਼ਿੰਦਗੀ 'ਚ ਤਾਂ ਚਲੋ ਜਿਹੜਾ ਮਾੜਾ ਮੋਟਾ ਰੌਲਾ ਜਿਹਾ ਚੱਲੀ ਜਾਂਦਾ, ਚੱਲੀ ਜਾਂਦਾ, ਤੇ ਪਰ ਉਹਦੀ ਵੀ ਇੱਕ ਜ਼ਿੰਦਗੀ ਹੈ ਵਿਚਾਰੀ ਦੀ, ਉਹਨੇ ਵੀ ਆਪਦੀ ਫੈਮਿਲੀ 'ਚ ਰਹਿਣਾ। ਉਹਨੂੰ ਕੁਛ ਨਾ ਕਿਹਾ ਕਰੋ, ਕੋਈ ਕਮੈਂਟ ਨਾ ਕਰਿਆ ਕਰੋ, ਮੇਰੇ ਬਾਰੇ ਕੁਛ ਨਾ ਪੁੱਛਿਆ ਕਰੋ ਹਨਾ। ਚਲੋ ਉਹਦੀ ਫੈਮਿਲੀ ਬਾਰੇ ਗੱਲਬਾਤ ਕਰ ਲਿਆ ਕਰੋ। ਤੇ ਆਪਾਂ ਦਿਖਾਉਣੇ ਆ ਜੀ ਹਨਾ, ਸਬਜ਼ੀ ਦਿਖਾਉਣੀ ਆ ਤੁਹਾਨੂੰ। ਪਹਿਲਾਂ ਅਮਨ ਦਿਖਾਉਣੇ ਕੀ ਕਰੀ ਜਾਂਦੀ। ਅਮਨ ਮਾਂਜੀ ਜਾਂਦੀ ਭਾਂਡੇ। ਭਾਂਡੇ ਹਮਾਰੇ ਚਾਹ ਵਾਲੇ 5:30 ਭਾਂਡੇ। ਤੇ ਦੇਖੋ ਕੁੱਕੜਾਂ ਨੇ ਕੀ ਹਾਲ ਕਰਤਾ, ਤੜਕੇ ਬੋਕਰ ਮਾਰੀ ਸੀ, ਜਮਾਂ ਐ ਖਲਿਆਰਾ ਪਾ ਦਿੰਦੇ। ਤੇ ਕੱਪੜਿਆਂ ਦੀ ਪਈ ਹੈ ਜੀ ਆਪਣੇ ਤਹਿ ਲਾਉਣ ਵਾਲੀ, ਲਾਉਣੇ ਆ ਆਪਾਂ। ਤੇ ਅਮਨ ਭਾਂਡੇ ਮਾਂਜਦੀ ਹੈ। ਝਾੜੂ ਵਗੈਰਾ ਅਸੀਂ ਕੱਢਤਾ ਸਾਰਾ, ਝਾੜੂ ਲੈ ਗਈ ਸੀ ਮੈਂ ਕੱਢ ਕੇ ਫਟਾਫਟ। ਤੇ ਸਬਜ਼ੀ ਦੇਖ ਲਈਏ ਆਪਾਂ। ਅੱਜ ਆਪਾਂ ਪਾਪੇ ਨੇ ਲਿਆ ਕੇ ਦਿੱਤੀਆਂ ਆਪਾਂ ਨੂੰ ਫਲੀਆਂ, ਫਲੀਆਂ ਬਣਾ ਰਹੇ ਆ, ਆਲੂ ਫਲੀਆਂ। ਤੇ ਅਮਨ ਕਹਿੰਦੀ ਭੈਣੇ ਤੂੰ ਨੂਣ ਮਿਰਚ ਵੱਧ ਖਾਣੀ ਹੈ ਨਾ, ਤੇ ਤਾਂ ਕਰਕੇ ਕਹਿੰਦੀ ਸਬਜ਼ੀ ਤੂੰ ਬਣਾ ਦੇ। ਮੈਂ ਕਿਹਾ ਸਬਜ਼ੀ ਮੈਂ ਤੈਨੂੰ ਬਣਾ ਦਿੰਦੀ ਹਾਂ। ਸਬਜ਼ੀ ਬਣਾ ਕੇ ਜੀ ਆਪਾਂ ਕੱਪੜਿਆਂ ਦੀ ਲਾਵਾਂਗੇ ਤੈਅ। ਤੇ ਸਬਜ਼ੀ ਹਜੇ ਬਣ ਰਹੀ ਹੈ। ਕੱਪੜਿਆਂ ਦੀ ਤਹਿ ਲਾ ਕੇ ਫਿਰ ਬਸ ਅਮਨ ਰੋਟੀ ਵਗੈਰਾ ਬਣਾ ਲੂਗੀ ਹਨਾ। ਪਾਣੀ ਮੈਂ ਪਿਆ ਦੂੰਗੀ ਪਸ਼ੂਆਂ ਨੂੰ, ਮੈਂ ਪਿਆ ਦੂੰਗੀ ਜੀ ਪਸ਼ੂਆਂ ਨੂੰ, ਮੈਂ ਤੇ ਪਾਪਾ ਪਿਆ ਦਿੰਦੇ ਹੁੰਦੇ ਆ। ਤੇ ਅਮਨ ਆਪਦਾ ਧਾਰ ਕੱਢ ਕੇ ਆਟਾ ਵਗੈਰਾ ਗੁੰਨ ਕੇ ਤੇ ਰੋਟੀ ਬਣਾ ਲੂਗੀ। ਤੇ ਬਾਕੀ ਆਪਣੇ ਤਾਂ ਕੋਈ ਖਾਸ ਕੰਮ ਨਹੀਂ ਹੈ ਨਾ, ਜਿਵੇਂ ਕਿ ਮੈਂ ਝਾੜੂ ਕੱਢਤਾ, ਇੱਕ ਕੰਮ ਕਰਿਆ, ਇੱਕ ਸਬਜ਼ੀ ਬਣਾਤੀ ਤੇ ਜਾਂ ਕੱਪੜਿਆਂ ਦੀ ਤਹਿ ਲਾਉਣੀ ਹੈ, ਤਿੰਨ ਚਾਰ ਕੁ ਕੰਮ ਹੁੰਦੇ ਆ ਸ਼ਾਮ ਨੂੰ। ਤੇ ਸਵੇਰੇ ਆਪਾਂ ਹਨਾ ਵਾਹਵਾ ਮਦਦ ਕਰਾ ਦਿੰਦੇ, ਕਿਉਂਕਿ ਇਹਨੂੰ ਵੀ ਔਖਾ ਵਿਚਾਰੀ ਨੂੰ ਕੰਮ ਕੁੰਮ ਦਾ ਹੋ ਜਾਂਦਾ, ਗਰਮੀ ਬਹੁਤ ਜ਼ਿਆਦਾ ਹੈ। ਤੇ ਬਾਕੀ ਜੀ ਸਾਰੇ ਭੈਣ ਭਰਾ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਹਨਾ। ਤੇ ਮਜਬੂਰੀ ਹੈ ਜੀ ਮੇਰੀ ਵੀ ਹਨਾ, ਬੱਚਿਆਂ ਤੋਂ ਦੂਰ ਰਹਿਣਾ, ਜਿਵੇਂ ਕਿ ਮੈਂ ਇੱਕ ਮਿੰਟ ਵਾਸਤੇ ਉਹਨਾਂ ਨੂੰ ਇਕੱਲੇ ਨਹੀਂ ਛੱਡਦੀ ਸੀ। ਤੇ ਬਾਕੀ ਸਾਰੇ ਭੈਣ ਭਰਾ ਸਮਝੋ ਤੁਸੀਂ ਹਨਾ ਮੇਰੀ ਮਜਬੂਰੀ ਵੀ, ਐਵੇਂ ਨਹੀਂ ਹੈਗਾ ਜਾਂ ਮੈਂ ਬੱਚੇ ਛੱਡ ਕੇ ਖੁਸ਼ ਹਾਂ। ਚਲੋ ਵੀ ਹੁਣ ਐ ਸਾਰਾ ਦਿਨ ਰੋਈ ਜਾਂਦੇ ਆ ਜਾਂ ਹਨਾ ਬਿਲਕੀ ਜਾਣਾ ਵੀ, ਇਹ ਵੀ ਤਾਂ ਕੋਈ ਹਨਾ ਵਧੀਆ ਲਾਈਫ ਨਹੀਂ ਹੈਗੀ, ਕਿਉਂਕਿ ਐ ਜੀ ਰੋਵਾਂਗੇ ਤਾਂ ਕੋਈ ਮਤਲਬ ਰੋਗ ਵਗੈਰਾ ਲੱਗ ਜੂਗਾ ਹਨਾ। ਤੇ ਮੁੜ ਕੇ ਤੁਹਾਨੂੰ ਪਤਾ ਕਹਿੰਦੇ ਹੁੰਦੇ ਜਾਨ ਤਾਂ ਜਹਾਨ ਆ ਹਨਾ, ਜਾਨ ਤੋਂ ਬਗੈਰ ਤਾਂ ਕੁਝ ਵੀ ਹੈ ਨਹੀਂ। ਤੇ ਇਸ ਕਰਕੇ ਆਪਾਂ ਰੋਣਾ ਕਰਤਾ ਜੀ ਬੰਦ। ਤੇ ਬਾਕੀ ਬਲੌਗ ਆਪਣੇ ਡੇਲੀ ਦੇ ਡੇਲੀ ਬਲੌਗ ਆਇਆ ਕਰਨਗੇ, ਤੇ ਪਲੀਜ਼ ਫੁੱਲ ਵਾਚ ਕਰ ਲਿਆ ਕਰੋ। ਤੇ ਬਸ ਕੋਈ ਵੀ ਨਾ ਗਲਤ ਕਮੈਂਟ ਨਾ ਕਰਿਓ ਹਨਾ, ਕਿਉਂਕਿ ਮੈਨੂੰ ਸਾਰੀ ਚੀਜ਼ ਦਾ ਫਿਕਰ ਹੈ। ਮੈਨੂੰ ਪਤਾ ਮੇਰੀਆਂ ਭੈਣਾਂ ਨੂੰ ਕੀ ਫਿਕਰ ਹੋਇਆ ਪਿਆ, ਮੈਨੂੰ ਸਾਰਾ ਫਿਕਰ ਹੈ ਨਾ ਉਹ ਚੀਜ਼ ਦਾ, ਮੈਂ ਸਭ ਸਮਝਦੀ ਹਾਂ, ਤੁਹਾਨੂੰ ਪਤਾ ਹੈ ਨਾ। ਤੇ ਕਿਉਂਕਿ ਇੱਕ ਮਾਂ ਹੁੰਦੀ ਜਿਹੜੀ, ਉਹਨੂੰ ਸਾਰਾ ਫਿਕਰ ਹੁੰਦਾ। ਮੈਂ ਮਾਂ ਹਨਾ ਇੱਕ, ਮੈਨੂੰ ਸਭ A to Z ਚੀਜ਼ ਦਾ ਫਿਕਰ ਹੈ, ਬਹੁਤ ਜ਼ਿਆਦਾ ਫਿਕਰ ਹੈ। ਤੇ ਸਮਝਿਆ ਕਰੋ ਸਾਰੇ ਭੈਣ ਭਰਾ ਹਨਾ, ਮੈਨੂੰ ਸਮਝੋ। ਤੇ ਲਓ ਜੀ, ਫੇਰ ਮਿਲਦੇ ਆ ਹੁਣ ਆਪਾਂ ਹਨਾ। ਕੱਪੜੇ ਲਾਹ ਲਿਆ ਮੈਂ ਤਾਰ ਤੋਂ, ਕੱਪੜੇ ਲਾਹ ਕੇ ਤਾਰ ਤੋਂ ਇੱਥੇ ਪੱਖਾ ਚਲਾ ਕੇ ਤੇ ਆਪਦਾ ਕੱਪੜਿਆਂ ਦੀ ਲਾ ਕੇ ਤੈਅ ਸਾਂਭਾ ਸੰਭਾਈ ਕਰ ਦਈਏ ਇਹਨਾਂ ਦੀ। ਰਣਵੀਰ ਦੇ ਅੱਡ ਧਰ ਦਾਂਗੇ, ਅਮਨ ਦੇ ਅੱਡ, ਇਹਨਾਂ ਦੇ ਮਾਂ ਪੁੱਤਾਂ ਦੇ ਅੱਡ ਧਰ ਦੇਣੀ ਹੋਣੀ ਹੈ, ਪਾਪੇ ਦੇ ਅੱਡ, ਮੇਰੇ ਅੱਡ। ਤੇ ਕੱਪੜੇ ਅਸੀਂ ਸਾਂਭ ਲਈਏ ਹਨਾ। ਤੇ ਇੱਥੇ ਇੰਨਾ ਕੁ ਫਰਕ ਹੈ ਜ਼ਿਆਦਾ ਹਨਾ, ਕਿਉਂਕਿ ਛਾਂ ਛਾਂ 'ਚ ਰਹਿਣਾ, ਮੇਰਾ ਥੋੜਾ ਜਿਹਾ ਫੇਸ ਦਾ ਫਰਕ ਪੈਂਦਾ ਜਾਂਦਾ। ਉੱਥੇ ਮੈਂ ਧੁੱਪੇ ਬਾਹਲਾ ਮੱਚੀ ਜਾਂਦੀ ਸਾਰਾ ਦਿਨ ਹਨਾ, ਕਿਉਂਕਿ ਧੁੱਪ ਹੈ ਘਰੇ। ਦਿਨ ਚੜ੍ਹਦੇ ਨੂੰ 7-8 ਵਜੇ ਨੂੰ ਧੁੱਪ ਚੜ੍ਹਦੀ ਆ ਜਾਂਦੀ ਹੈ। ਤੇ ਨਾਲੇ ਮੈਂ ਇੱਥੇ ਕੁਝ ਵੀ ਨਹੀਂ ਲਾਉਂਦੀ ਫੇਸ ਤੇ, ਕੁਝ ਵੀ ਨਹੀਂ ਲਾਇਆ ਮੈਂ ਕਦੇ ਵੀ। ਤੇ ਮਾੜਾ ਮੋਟਾ ਨਾਰੀਅਲ ਦਾ ਤੇਲ ਤਾਂ ਭਾਵੇਂ ਲਾ ਲਾਂ, ਪਰ ਉੱਥੇ ਧੁੱਪ ਨਾਲ ਨਾ ਚਮੜੀ ਕਹਿੰਦੇ ਸਕਿਨ ਮੱਚ ਜਾਂਦੀ, ਬਹੁਤ ਜ਼ਿਆਦਾ ਫਰਕ ਪੈਂਦਾ। ਛਾਂ ਦਾ ਤੇ ਧੁੱਪ ਦਾ ਬੜਾ ਫਰਕ ਹੈ। ਤੇ ਚਲੋ ਜੀ, ਫੇਰ ਮਿਲਦੇ ਆਪਾਂ ਹਨਾ। ਸਬਜ਼ੀ ਰੈਡੀ ਕਰਕੇ ਧਰਦਾ ਮੈਂ ਤੇ ਆਪਦਾ ਦਬਾ ਦਬ ਕੱਪੜਿਆਂ ਨੂੰ ਲਾ ਦਿੱਤਾ ਹੈ, ਕਿਉਂਕਿ ਕੰਮ ਕਰਕੇ ਟਾਈਮ ਨਾਲ ਨਹਾ ਵਗੈਰਾ, ਨਹਾ ਕੇ ਤੇ ਏਸੀ ਚਲਾ ਕੇ ਬਹਿ ਜਾਈਏ ਹਨਾ, ਗਰਮੀ ਬਹੁਤ ਜ਼ਿਆਦਾ ਹੈ। ਤੇ ਬਾਕੀ ਜੀ ਵੇਲੇ ਦੇ ਕੰਮ ਕਵੇਲੇ ਦੀਆਂ ਟੱਕਰਾਂ ਐ ਹੋ ਜਾਂਦਾ। ਤੇ ਚਲੋ ਜੀ, ਫੇਰ ਮਿਲਦੇ ਆਪਾਂ। ਲਓ ਜੀ, ਟਾਈਮ ਜੀ 7 ਵੱਜ ਗਏ ਤੇ ਆਪਣੀ ਬਣੀ ਜਾਂਦੀ ਰੋਟੀ। ਅਮਨ ਲੱਗ ਰਹੀ ਰੋਟੀ ਬਣਾਉਣ ਤੇ ਮੈਂ ਲੇਟੀ ਥੱਲੇ ਇੱਕ ਅੱਧੀ ਪਾਥੀ ਜਿਹੀ ਲਾ ਕੇ ਆਈ ਸੀ। ਤੇ ਖਾਣੇ ਜੀ ਅੱਜ ਅਸੀਂ ਫਲੀਆਂ ਦੀ ਸਬਜ਼ੀ ਨਾਲ ਰੋਟੀ। ਫੇਵਰੇਟ ਸਬਜ਼ੀ ਬਣੀ ਆ ਜੀ ਸਾਡੀ ਸਾਰੇ ਟੱਬਰ ਦੀ। ਇਹ ਦੇਖੋ।
ਪਾਪਾ ਕਹਿੰਦਾ ਦੋ ਜਣੀਆਂ।
ਸਾਰੀਆਂ ਚੀਰ ਲੈਣੀਆਂ।
ਕਹਿੰਦਾ ਦੋ ਜਾਣੀਆਂ ਸੀ।
ਲਓ ਜੀ, ਫਲੀਆਂ ਦੀ ਸਬਜ਼ੀ ਬਹੁਤ ਘੈਂਟ ਬਣੀ ਹੈ, ਪਾਪੇ ਨੇ ਤਾਂ ਚੈੱਕ ਕਰ ਲਈ। ਤੇ ਬਸ ਹੁਣ ਵੈਸੇ ਪਾਪੇ ਨੇ ਸਬਜ਼ੀ ਖਾਧੀ ਹੈ ਥੋੜੀ ਜੀ, ਕਹਿੰਦਾ ਭੁੱਖ ਲੱਗੀ ਪਈ ਸੀ ਦੁਪਹਿਰੇ, ਪਾਪੇ ਨੇ ਰੋਟੀ ਨਹੀਂ ਖਾਧੀ। ਕਹਿੰਦਾ ਕਿਵੇਂ ਬਣਾਈ ਅੱਜ, ਕਿਉਂਕਿ ਪਾਪੇ ਨੇ ਸਵੇਰੇ ਫਲੀਆਂ ਤੋੜ ਕੇ ਲਿਆਂਦੀਆਂ, ਮੁੜ ਕੇ ਉਹਨੂੰ ਐ ਇੰਤਜ਼ਾਰ ਸੀ ਵੀ ਕਦੋਂ ਸਬਜ਼ੀ ਬਣਾਉਣ ਤੇ ਕਦੋਂ ਮੈਂ ਦੇਖਾਂ ਵੀ ਕਿੰਨੀ ਕੁ ਸਵਾਦ ਤੇ ਕਿਵੇਂ ਬਣਾਈ ਹੈ ਸਬਜ਼ੀ। ਬਹੁਤ ਘੈਂਟ ਬਣੀ, ਸਵਾਦ ਹੈ। ਤੇ ਬਸ ਜੀ ਮਨਕੀਰਤ ਨਹਾਉਣ ਜਾਂਦਾ ਹੁਣ। ਤੇ ਇੱਕ ਭੈਣ ਦਾ ਕਮੈਂਟ ਆਇਆ ਸੀ ਹਨਾ, ਕਹਿੰਦੇ ਕੀਤੂ ਨਾ ਆਖਿਆ ਕਰੋ ਤੁਸੀਂ ਹਨਾ। ਤੇ ਆਪਾਂ ਭੈਣੇ ਹੁਣ ਮਨਕੀਰਤ ਕਹਿ ਦਿਆ ਕਰਾਂਗੇ ਇਹਨੂੰ, ਮਨਕੀਰਤ। ਵੈਸੇ ਭੈਣ ਨੇ ਐ ਕਿਹਾ ਸੀ ਕੀਰਤ ਕਹਿ ਦਿਆ ਕਰੋ, ਸੋਹਣਾ ਲੱਗਦਾ।
ਤੇ ਆਪਾਂ ਭੈਣ ਭਰਾਵਾਂ ਦੀ ਗੱਲ ਮੰਨ ਲਈ ਤੇ ਆਪਾਂ ਹੁਣ ਮਨਕੀਰਤ ਕਹਿ ਦਿਆ ਕਰਾਂਗੇ। ਕਿੱਧਰ ਗਿਆ? ਇੱਥੇ ਵੀ ਹੈ ਨਹੀਂ, ਪਤਾ ਨਹੀਂ ਕਿੱਧਰ ਜਾ ਵੜਿਆ। ਤੇ ਉਹ ਖੜਾ ਉਹਦੇ ਦਾਦੇ ਕੋਲੇ ਤੇ ਨਹਾਉਣ ਦਾ ਨਾਂ ਨਹੀਂ ਲੈਂਦਾ। ਹਜੇ ਕੀ ਹੈ ਮੰਮੀ, ਹਜੇ ਕੀ ਹੈ, ਕਾਰਟੂਨ ਚੱਲੀ ਜਾਂਦੇ, ਨਹਾ ਲਾਂਗੇ, ਕੋਈ ਗੱਲ ਨਹੀਂ। ਤੇ ਚਲੋ ਜੀ, ਐਂ ਹੁੰਦਾ ਟਾਈਮ ਨਾਲ ਕੰਮ ਧੰਦਾ ਨਿਬੜ ਜੇ ਹਨਾ, ਤੇ ਉਹ ਆਪਦਾ ਜਵਾਕ ਰੋਟੀ ਪਾਣੀ ਟਾਈਮ ਨਾਲ ਖਾ ਲੈਂਦਾ। ਬਾਕੀ ਆਪਣਾ ਕੰਮ ਫਤਿਹ ਹੈ ਜੀ, ਧਾਰ ਵਗੈਰਾ ਕੱਢ ਲਈ ਜਮਾ ਤੇ ਬਸ ਆਪਾਂ ਰੋਟੀ ਖਾਣੀ ਹੈ। ਤੇ ਇੱਥੇ ਭਰਜਾਈ ਨੇ ਨਾ ਦਿਖਾਉਣੀ ਹੈ। ਤੇ ਇੱਥੇ ਕੱਢੀ ਸੀ ਜੀ ਆਪਾਂ ਅੱਜ ਬਣਾਈ ਸੀ ਲੇਟੀ ਮੱਝ ਵਾਸਤੇ, ਕਿਉਂਕਿ ਮੱਝ ਸੂਣ ਵਾਲੀ ਆ ਆਪਣੀ, ਉਹਦੇ ਵਾਸਤੇ ਲੇਟੀ ਦਲ ਕੇ ਉਹਨੂੰ ਪਾਉਣੇ ਹੁੰਦੇ ਆ। ਤੇ ਜਦੋਂ ਵੀ ਬਾਲਟੀ ਵਗੈਰਾ ਬਾਹਰ ਕੱਢਦੇ ਆ, ਇਹਦਾ ਆਟਾ ਖਿਲਰ ਜਾਂਦਾ। ਤੇ ਬਸ ਆਹੀ ਕੰਮਕਾਰ ਹੈ ਜੀ ਆਪਣੇ। ਤੇ ਇੱਥੇ ਜੇ ਹਮਾਰਾ ਮੰਜਾ ਹੈ, ਇੱਥੇ ਮੈਂ ਪੈਂਦੀ ਹੁੰਦੀ ਹਾਂ, ਇੱਥੇ ਰਣਵੀਰ, ਮਨਕੀਰਤ, ਅਮਨ। ਤੇ ਆਪਾਂ ਮੈਨੂੰ ਹਮੇਸ਼ਾ ਮੰਜੇ ਤੇ ਪੈਣ ਦੀ ਆਦਤ ਹੈ ਨਾ, ਕਿਉਂਕਿ ਮੈਂ ਕਹਿ ਦਿੰਦੀ ਮੈਂ ਮੰਜੇ ਤੇ ਹੀ ਪੈਣਾ, ਮੈਨੂੰ ਤਾਂ ਨਹੀਂ ਵਧੀਆ ਲੱਗਦਾ ਹੈ ਨਾ ਬੈੱਡ ਵਗੈਰਾ ਤੇ ਪੈਣਾ, ਤੇ ਗਰਮੀ ਆਉਂਦੀ ਬਹੁਤ ਜ਼ਿਆਦਾ। ਤੇ ਬਸ ਆਹੀ ਕੰਮ ਧੰਦੇ ਆ ਜੀ, ਕੀ ਕੰਮ ਧੰਦੇ ਹੋਰ ਸ਼ੇਅਰ ਕਰ ਗਏ ਹਨਾ। ਕੱਪੜਿਆਂ ਦੀ ਤਹਿ ਲਾਉਂਦੀਆਂ ਸੀ, ਉਦੋਂ ਨਹੀਂ ਵੀਡੀਓ ਬਣੀ ਸਾਥੋਂ। ਤੇ ਦੋਨੇ ਫਿਰ ਅਸੀਂ ਗੱਲਾਂ ਮਾਰਨ ਲੱਗੇ ਨੇ ਮੈਂ ਤੇ ਅਮਨ, ਤੇ ਨਾਲੇ ਕੱਪੜਿਆਂ ਦੀ ਤਹਿ ਲਾ ਦਿੰਨੇ। ਤੇ ਹਜੇ ਗੋਹਾ ਟਾਲਣ ਵਾਲਾ ਪਿਆ ਹਨਾ ਪਸ਼ੂਆਂ ਦਾ। ਗੋਹਾ ਦਿਖਾਉਣੇ ਸਾਨੂੰ ਇੱਕ। ਹੁਣ ਇਹਨਾਂ ਦਾ ਗੋਹਾ ਟਾਲਦੇ ਹਾਂ ਆਪਾਂ। ਕੁੱਕੜੂ ਕੁੱਕੜੂ ਕੁੱਕੜੂ। ਤੇ ਆਪਾਂ ਟਾਲ ਗਏ, ਇੱਕ ਹੱਥ ਨਹੀਂ ਟਾਲ ਦਿੰਦੇ ਗੋਹਾ ਜੇ ਲੋਟ ਲੱਗਿਆ ਤਾਂ। ਚਲੋ ਜੀ, ਫਿਰ ਆਏ ਨਾ ਜੇ ਆਪਾਂ ਇਸ ਵੇਲੇ ਗੋਹਾ ਵਗੈਰਾ ਟਾਲ ਦਈਏ, ਸਵੇਰੇ ਸਫਾਈ ਵਧੀਆ ਹੋ ਜਾਂਦੀ ਹੈ ਤੇ ਛੇਤੀ ਹੋ ਜਾਂਦੀ ਹੈ। ਖਾ ਲਓ, ਖਾ ਲਓ ਲੇਟੀ ਤੁਸੀਂ। ਤੇ ਬਾਕੀ ਜੀ ਸਾਰੇ ਭੈਣ ਭਰਾ ਹਨਾ ਸਮਝੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਤੇ ਕੱਲ੍ਹ ਵਾਲੀ ਵੀਡੀਓ ਤੇ ਜਿਹੜੇ ਕਮੈਂਟ ਕਰੇ ਸੀ, ਰਿਪਲਾਈ ਹੋਏ ਨਹੀਂ ਮੈਥੋਂ, ਤੇ ਅੱਜ ਆਪਾਂ ਰਿਪਲਾਈ ਸ਼ਾਮ ਨੂੰ ਮੈਂ ਸਾਰੇ ਭੈਣ ਭਰਾਵਾਂ ਦੇ ਕਮੈਂਟਾਂ ਦੇ ਰਿਪਲਾਈ ਕਰ ਦੂੰਗੀ। ਤੇ ਚਲੋ ਮੈਂ ਕਿਹਾ ਜਿੰਨਾ ਕੁ ਬਲੌਗ ਬਣਦਾ ਹਨਾ, ਉਨਾ ਕੁ ਬਣਾ ਕੇ ਪਾ ਦਈਏ ਆਪਾਂ। ਤੇ ਬਾਕੀ ਜੇ ਟੈਨਸ਼ਨ ਨਾ ਲਓ ਹਨਾ, ਮੈਂ ਵੀ ਠੀਕ ਐ, ਪ੍ਰੀਤ ਤੇ ਜਸ਼ਨ ਵੀ ਠੀਕ ਐ, ਸਾਰੇ ਅਸੀਂ ਠੀਕ ਠਾਕ ਆ, ਵਧੀਆ। ਤੇ ਵਧੀਆ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਹਨਾ ਸਾਰੇ ਭੈਣ ਭਰਾ, ਤੇ ਚੈਨਲ ਨਾਲ ਸਪੋਰਟ ਬਣਾਓ ਜੀ ਆਪਣੇ ਨਾਲ ਹਨਾ। ਲਓ ਜੀ, ਗੋਹਾ ਦਿੱਤਾ ਟਾਲ ਆਪਾਂ, ਔਖੇ ਸੌਖਿਆਂ ਨੇ, ਇੱਕ ਹੱਥ ਨਾਲ ਤੁਹਾਨੂੰ ਪਤਾ ਕਿੱਥੇ ਟਾਲਿਆ ਜਾਂਦਾ। ਲਓ ਜੀ, ਇੱਧਰ ਆ ਜਾਓ ਇੱਧਰ। ਤੇ ਕੁੱਕੜਾਂ ਨੇ ਇੰਨਾ ਕੁ ਲਹੂ ਪੀਤਾ ਸਾਡਾ, ਇੱਥੇ ਨਾ ਅਸੀਂ ਧੂਣੀ ਪਾਉਣੇ ਹੁੰਦੇ ਪਸ਼ੂਆਂ ਨੂੰ, ਸਾਰੀ ਤੂੜੀ ਖਿਲਾਰਤੀ। ਚੱਲ, ਤੁਹਾਨੂੰ ਮੈਂ ਗਾਹਾਂ ਥੋੜੀ ਆਉਣ ਦੇਣੀ ਹੈ। ਪੋਚਾ ਪਤਾ ਕਿਵੇਂ ਲਾਉਣਾ ਔਖਾ ਹੈ।
ਅੱਜ ਸਾਰੇ ਭੈਣ ਭਰਾ ਰੋਟੀ ਖਾ ਲਓ, ਫਲੀਆਂ ਦੀ ਸਬਜ਼ੀ ਤੇ ਨਾਲ ਇੱਕ ਅੰਬ ਦੀ ਫਾੜੀ। ਰੋਟੀ ਖਾ ਲਓ ਜੀ ਅੱਜ ਸਾਰੇ ਤੁਸੀਂ। ਮੈਂ ਜਦੋਂ ਦੀ ਕਾਲਿਆਂ ਵਾਲੀ ਆਈ ਆ ਹਨਾ, ਤੇ ਮੈਨੂੰ ਅਮਨ ਕਹਿੰਦੇ ਵੀ ਗਰਮ ਗਰਮ ਰੋਟੀ ਖਾ ਲਾ ਭੈਣੇ, ਮੁੜ ਕੇ ਠਰ ਜਾਂਦੀ ਆ। ਅੱਜ ਸਾਡੀ ਫੇਵਰੇਟ ਬਣੀ ਆ ਸਬਜ਼ੀ ਸਾਰੇ ਪਰਿਵਾਰ ਦੀ।
ਫਲੀਆਂ।
ਫਲੀਆਂ, ਹਾਂ। ਆਏ ਪਾਪੇ ਨੇ ਮਤਲਬ ਸਾਨੂੰ ਟਾਈਮ ਨਾਲ ਸਵੇਰੇ 11 ਵਜੇ ਲਿਆਤੀਆਂ ਫਲੀਆਂ। ਵਾਹਵਾ ਲਿਆਂਦੀਆਂ ਸੀ ਪਾਪੇ ਨੇ, ਅਸੀਂ ਅੱਧੀਆਂ ਚੀਰੀਆਂ, ਅੱਧੀਆਂ ਰੱਖ ਲਈਆਂ। ਤੇ ਹੁਣ ਖਾਣੇ ਜੀ ਆਪਾਂ ਰੋਟੀ। ਤੇ ਰਣਵੀਰ ਹਜੇ ਆਇਆ ਨਹੀਂ, ਆਉਣ ਵਾਲਾ ਰਣਵੀਰ। ਤੇ ਅੱਜ ਸਾਰੇ ਭੈਣ ਭਰਾ ਰੋਟੀ ਖਾ ਲਓ ਜੀ ਫਲੀਆਂ ਦੀ ਸਬਜ਼ੀ ਨਾਲ। ਤੇ ਬਾਕੀ ਜੀ ਫੇਰ ਮੈਂ ਕਹਿਣੀ ਆ ਨਾ ਵੀ ਰਣਵੀਰ ਨੂੰ ਕੋਈ ਵੀ ਕਮੈਂਟ ਨਾ ਕਰੋ ਹਨਾ ਮੇਰੇ ਬਾਰੇ। ਚਲੋ ਵੀ ਚਲੋ ਹਨਾ, ਜੇ ਮੇਰੇ ਤੇ ਵਕਤ ਪਿਆ ਹਨਾ, ਚਲੋ ਉਹ ਗੱਲ ਹੋਰ ਹੈ। ਤੇ ਉਹਨੂੰ ਵੀ ਉਹਦਾ ਵੀ ਹੈ ਨਾ ਹੱਸਦਾ ਵਸਦਾ ਪਰਿਵਾਰ ਹੈ ਨਾ, ਵੀ ਆਪਣੇ ਕਰਕੇ ਉਹਦੇ ਪਰਿਵਾਰ ਤੇ ਕੋਈ ਅਸਰ ਨਹੀਂ ਪੈਣਾ ਚਾਹੀਦਾ। ਤੇ ਬਸ ਆਹੀ ਗੱਲ ਹੈ ਜੀ, ਹੋਰ ਤਾਂ ਕੀ ਹੈ ਹਨਾ। ਤੇ ਬਾਕੀ ਜੀ ਸਪੋਰਟ ਬਣਾਓ ਹਨਾ। ਤੇ ਪ੍ਰੀਤ ਤੇ ਜਸ਼ਨ ਵਧੀਆ ਠੀਕ ਆ, ਆਪਣੀ ਗੱਲ ਹੋ ਜਾਂਦੀ ਉਹਦੇ ਨਾਲ। ਉਹ ਕਹਿੰਦੇ ਮੰਮੀ ਅਸੀਂ ਠੀਕ ਆ ਜਮਾਂ। ਬਸ ਅੱਜ ਛੋਟੀ ਜਿਹੀ ਵੀਡੀਓ ਬਣੀ ਹੈ ਨਾ। ਕੱਲ ਤੋਂ ਮੈਂ ਕੋਸ਼ਿਸ਼ ਕਰੂੰਗੀ ਹਨਾ ਵੀ ਤੁਹਾਡੇ ਲਈ ਵਧੀਆ ਬਲੌਗ ਮੈਂ ਅਪਲੋਡ ਕਰ ਸਕਾਂ ਹਨਾ, ਵਧੀਆ ਬਣਾ ਕੇ ਕੰਮ ਧੰਦੇ ਵਾਲਾ। ਤੇ ਕੱਲ ਨੂੰ ਆਪਾਂ ਤੁਹਾਡੇ ਨਾਲ ਵਧੀਆ ਬਲੌਗ ਸ਼ੇਅਰ ਕਰਾਂਗੇ। ਤੇ ਬਾਜੀ ਹਨਾ ਆਈਂ ਆਪਣੇ ਚੈਨਲ ਨਾਲ ਸਪੋਰਟ ਬਣਾਈ ਰੱਖਿਓ। ਸਾਰੇ ਭੈਣ ਭਰਾ ਵਾਹਿਗੁਰੂ ਜੀ ਅੱਗੇ ਹਨਾ ਮਤਲਬ ਅਰਦਾਸ ਕਰਿਓ ਵੀ ਆਪਣਾ ਉਲਝੇ ਵਿਗੜੇ ਜਿਹੜੇ ਸਾਰੇ ਕੰਮ ਬਣ ਜਾਣ। ਤੇ ਬਸ ਮੈਂ ਐਂ ਕਹਿੰਦੀ ਵੀ ਵਾਹਿਗੁਰੂ ਕੁਛ ਵੀ ਕਰਨ, ਬਸ ਚੰਗਾ ਚੰਗਾ ਹੀ ਕਰਨਾ ਨਾ, ਕੁਛ ਵੀ ਜੋ ਵਾਹਿਗੁਰੂ ਨੇ ਸੋਚ ਰੱਖਿਆ ਉਹਨਾਂ ਨੂੰ ਪਤਾ ਹੈ ਨਾ ਮੇਰੇ ਵਾਸਤੇ ਕੀ ਸੋਚਿਆ, ਵੀ ਬਸ ਇਹ ਤੋਂ ਬਾਅਦ ਚੰਗਾ ਚੰਗਾ ਹੋਵੇ ਕੁਛ ਵੀ ਹੈ। ਤੇ ਵਾਹਿਗੁਰੂ ਦੇ ਸਹਾਰੇ ਆ ਨਾ, ਕੀ ਹੋਣਾ ਕੀ ਨਹੀਂ ਹੋਣਾ ਇਹ ਰੱਬ ਨੂੰ ਪਤਾ ਹੈ, ਵੀ ਆਪਾਂ ਨੂੰ ਇਹ ਚੀਜ਼ਾਂ ਦਾ ਕੋਈ ਨਹੀਂ ਪਤਾ ਨਾ ਵੀ ਰੱਬ ਨੇ ਕੁਛ ਚੰਗਾ ਸੋਚ ਰੱਖਿਆ ਹੋਵੇ, ਇਹ ਵੀ ਹੋ ਸਕਦਾ ਨਾ, ਤੇ ਕੁਝ ਹੋਰ ਵੀ ਹੋ ਸਕਦਾ, ਕੁਝ ਵੀ ਹੋ ਸਕਦਾ।
ਤੇ ਚਲੋ ਜੀ, ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ ਨਾ, ਕਿਉਂਕਿ ਵੀਡੀਓ ਥੋੜੀ ਬਣੀ ਹੈ ਬਸ। ਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰ ਲਿਆ ਕਰੋ ਤੇ ਸੋਹਣੇ ਸੋਹਣੇ ਕਰਿਆ ਕਰੋ ਕਮੈਂਟ। ਤੇ ਮਿਲਾਂਗੇ ਜੀ ਕੱਲ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਤੇ ਵੀਡੀਓ ਦੇਖਣ ਲਈ ਹਨਾ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ।